Channel Des Duaaba ਦੇ ਸਾਰੇ ਵਿਊਅਰਜ਼ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀ। ਤੁਸੀਂ ਇਸ ਚੈਨਲ ਤੋਂ ਮੇਰੇ ਗੀਤਾਂ ਨੂੰ ਸੁਣਦੇ ਹੋ, ਪਸੰਦ ਕਰਦੇ ਹੋ, ਗੀਤਾਂ ਨੂੰ ਬਹੁਤ ਪਿਆਰ ਦਿੰਦੇ ਹੋ। ਮੈਂ ਤੁਹਾਡੀ ਸਭ ਦੀ ਬਹੁਤ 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 ਧੰਨਵਾਦੀ ਹਾਂ। ਜਿਸ ਤਰ੍ਹਾਂ ਤੁਸੀਂ ਇਸ ਸਫ਼ਰ ਵਿੱਚ ਮੇਰਾ ਸਾਥ ਦਿੱਤਾ ਹੈ, ਜੇ ਤੁਸੀਂ ਅਜਿਹਾ ਨਾ ਕਰਦੇ ਤਾਂ ਸ਼ਾਇਦ ਮੈਂ ਇੰਨੇ ਉਤਸ਼ਾਹ ਨਾਲ ਇਹਨਾਂ ਗੀਤਾਂ ਨੂੰ ਨਾ ਗਾਉਂਦੀ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਤ੍ਰਿੰਜਣਾ ਦਾ ਗੀਤ, ਤੇ ਤ੍ਰਿੰਜਣਾ ਦੇ ਗੀਤ ਢੇਰ ਸਾਰੇ ਨੇ, ਇਸ ਕਰਕੇ ਆਪਾਂ ਘੋੜੀਆਂ ਤੇ ਸੁਹਾਗ ਤਾਂ ਵਾਰੀ ਸਿਰ ਹੀ ਗਾਈਦੇ ਆ, ਲੋਕ ਗੀਤਾਂ ਤੇ ਟੱਕ ਧਰਿਆ ਤੁਸੀਂ ਕਹਿਣਾ ਆਂਟੀ ਨੇ, ਪਰ ਮਜਬੂਰੀ ਹੈ ਕਿ ਇਹਨਾਂ ਗੀਤਾਂ ਦੀ ਗਿਣਤੀ ਇੰਨੀ ਜ਼ਿਆਦਾ ਆ ਕਿ ਬਾਕੀ ਗੀਤਾਂ ਦੀ ਨਿਸਬਤ ਇਹਨਾਂ ਨੂੰ ਵੱਧ ਗਾਉਣਾ ਪੈਂਦਾ। ਤੇ ਤੁਸੀਂ ਇਸ ਤੇ ਕੋਈ ਇਤਰਾਜ਼ ਨਾ ਕਰਿਓ। ਜਦੋਂ ਤੁਸੀਂ ਕਹਿ ਦਿੰਦੇ ਆ ਵੀ ਘੋੜੀ ਸੁਣਾਓ, ਸੁਹਾਗ ਸੁਣਾਓ, ਮੈਂ ਤੁਹਾਨੂੰ ਫੱਟ ਉਸੇ ਵੇਲੇ ਕੁਝ ਨਾ ਕੁਝ ਇੱਦਾਂ ਦਾ ਤੁਹਾਡੀ ਮਰਜ਼ੀ ਦਾ ਸੁਣਾ ਵੀ ਦਿੰਦੀ ਹਾਂ। ਤੇ ਲੋਕ ਗੀਤਾਂ ਨੂੰ ਕਿਉਂਕਿ ਆਪਾਂ ਸਾਰਿਆਂ ਨੂੰ ਸਾਂਭਣਾ, ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਹੀ ਗਾਉਣਾ ਪੈਣਾ ਹੈ। ਤੇ ਅੱਜ ਦਾ ਗੀਤ ਹੈਗਾ ਨੀਵਾਂ ਕੋਠਾ ਸਿਰ ਨਾਲ ਖਹਿੰਦਾ। ਨੀਵਾਂ ਕੋਠਾ ਸਿਰ ਨਾਲ ਖਹਿੰਦਾ, ਸਿੰਘ ਜੀ ਸਾਨੂੰ ਮੈਲ ਪਵਾ ਦੇ। ਨੀਵਾਂ ਕੋਠਾ ਸਿਰ ਨਾਲ ਖਹਿੰਦਾ, ਸਿੰਘ ਜੀ ਸਾਨੂੰ ਮਹਿਲ ਪਵਾ ਦੇ। ਨੌਕਰ ਜਾਈਏ ਦਮ ਲਿਆਈਏ, ਨਾ ਜੋ ਫੇਰ ਮਹਿਲ ਪਵਾਈਏ। ਨੌਕਰ ਜਾਈਏ ਦਮ ਲਿਆਈਏ, ਨਾ ਜੋ ਫੇਰ ਮਹਿਲ ਪਵਾਈਏ। ਜਿਹੜੀ ਧਰਤੀ ਤੁਸਾਂ ਜਾਣਾ ਸਿੰਘ ਜੀ ਸਾਨੂੰ ਲੈ ਜਾਇਓ ਨਾਲੇ। ਜਿਹੜੇ ਦੇਸੀ ਤੁਸਾਂ ਜਾਣਾ ਸਿੰਘ ਜੀ ਸਾਨੂੰ ਲੈ ਜਾਇਓ ਨਾਲੇ। ਜਿਹੜੇ ਦੇਸੀ ਅਸਾਂ ਜਾਣਾ ਨਾ ਜੋ ਉਥੇ ਪਾਣੀਆਂ ਕਾਲੇ। ਜਿਹੜੇ ਦੇਸੀ ਅਸਾਂ ਜਾਣਾ ਗੋਰੀਏ ਉਥੇ ਪਾਣੀਆਂ ਕਾਲੇ।
ਮਾਤਾ ਤੇਰੀ ਸੱਸ ਮੇਰੀ ਢੋਲਾ ਮੈਨੂੰ ਬੋਲੀਆਂ ਮਾਰੇ। ਮਾਤਾ ਤੇਰੀ ਸੱਸ ਮੇਰੀ ਢੋਲਾ ਸਾਨੂੰ ਬੋਲੀਆਂ ਮਾਰੇ। ਬੋਲੀਆਂ ਮਾਰੇ ਤਨ ਮਨ ਸਾੜੇ ਢੋਲਾ ਸਾਨੂੰ ਲੈ ਚੱਲ ਨਾਲੇ। ਬੋਲੀਆਂ ਮਾਰੇ ਤਨ ਮਨ ਸਾੜੇ ਢੋਲਾ ਸਾਨੂੰ ਲੈ ਚੱਲ ਨਾਲੇ। ਥੋੜਾ ਖਾਈਏ ਬਹੁਤਾ ਦਸੀਏ ਨਾ ਜੋ ਵਿੱਚ ਸ਼ਰੀਕੇ ਦੇ ਵਸੀਏ। ਥੋੜਾ ਖਾਈਏ ਬਹੁਤਾ ਦਸੀਏ ਨਾ ਜੋ ਵਿੱਚ ਸ਼ਰੀਕੇ ਦੇ ਵਸੀਏ। ਨੀਵਾਂ ਕੋਠਾ ਸਿਰ ਨਾਲ ਖੈਂਦਾ ਸਿੰਘ ਜੀ ਸਾਨੂੰ ਮੈਲ ਪਵਾ ਦੇ। ਨੀਵਾਂ ਕੋਠਾ ਸਿਰ ਨਾਲ ਖੈਂਦਾ ਸਿੰਘ ਜੀ ਸਾਨੂੰ ਮੈਲ ਪਵਾ ਦੇ। ਨੌਕਰ ਜਾਈਏ ਮੈਲ ਦਾਮ ਲਿਆਈਏ ਨਾ ਜੋ ਫੇਰ ਮੈਲ ਪਵਾਈਏ। ਨੌਕਰ ਜਾਈਏ ਦਮ ਲਿਆਈਏ ਨਾ ਜੋ ਫੇਰ ਮੈਲ ਪਵਾਈਏ। ਜਿਹੜੇ ਦੇਸੀ ਤੁਸਾਂ ਜਾਣਾ ਸਿੰਘ ਜੀ ਸਾਨੂੰ ਲੈ ਜਾਇਓ ਨਾਲੇ। ਜਿਹੜੇ ਦੇਸੀ ਤੁਸਾਂ ਜਾਣਾ ਸਿੰਘ ਜੀ ਸਾਨੂੰ ਲੈ ਜਾਇਓ ਨਾਲੇ।
ਜਿਹੜੇ ਦੇਸੀ ਅਸਾਂ ਜਾਣਾ ਗੋਰੀਏ, ਉਥੇ ਪਾਣੀਆਂ ਕਾਲੇ। ਜਿਹੜੇ ਦੇਸੀ ਅਸਾਂ ਜਾਣਾ ਨਾਜੋ, ਉਥੇ ਪਾਣੀਆਂ ਕਾਲੇ। ਭਾਬੋ ਤੇਰੀ ਜਠਾਣੀ ਮੇਰੀ ਸਿੰਘ ਜੀ ਸਾਨੂੰ ਬੋਲੀਆਂ ਮਾਰੇ। ਭਾਬੋ ਤੇਰੀ ਜਠਾਣੀ ਮੇਰੀ ਸਿੰਘ ਜੀ ਸਾਨੂੰ ਬੋਲੀਆਂ ਮਾਰੇ। ਬੋਲੀਆਂ ਮਾਰੇ ਤਨ ਮਨ ਸਾੜੇ ਸਿੰਘ ਜੀ ਸਾਨੂੰ ਲੈ ਜਾਓ ਨਾਲੇ। ਬੋਲੀਆਂ ਮਾਰੇ ਤਨ ਮਨ ਸਾੜੇ ਸਿੰਘ ਜੀ ਸਾਨੂੰ ਲੈ ਚੱਲੋ ਨਾਲੇ। ਅੰਦਰ ਰੋਈਏ ਬਾਹਰ ਹਸੀਏ ਨਾਜੋ ਵਿੱਚ ਸ਼ਰੀਕੇ ਦੇ ਵਸੀਏ। ਅੰਦਰ ਰੋਈਏ ਬਾਹਰ ਹਸੀਏ ਨਾਜੋ ਵਿੱਚ ਸ਼ਰੀਕੇ ਦੇ ਵਸੀਏ। ਨੀਵਾਂ ਕੋਠਾ ਸਿਰ ਨਾਲ ਖੈਂਦਾ ਸਿੰਘ ਜੀ ਸਾਨੂੰ ਮੈਲ ਪਵਾ ਦੇ। ਨੀਵਾਂ ਕੋਠਾ ਸਿਰ ਨਾਲ ਖੈਂਦਾ ਸਿੰਘ ਜੀ ਸਾਨੂੰ ਮੈਲ ਪਵਾ ਦੇ। ਨੌਕਰ ਜਾਈਏ ਦਮ ਲਿਆਈਏ ਨਾਜੋ ਫੇਰ ਮੈਲ ਪਵਾਈਏ। ਨੌਕਰ ਜਾਈਏ ਦਮ ਲਿਆਈਏ ਨਾਜੋ ਫੇਰ ਮੈਲ ਪਵਾਈਏ।
ਜਿਹੜੇ ਦੇਸੀ ਤੁਸਾਂ ਜਾਣਾ ਸਿੰਘ ਜੀ, ਸਾਨੂੰ ਲੈ ਜਾਇਓ ਨਾਲੇ। ਜਿਹੜੇ ਦੇਸੀ ਅਸਾਂ ਜਾਣਾ ਗੋਰੀਏ, ਪਾਣੀ ਉਥੋਂ ਦੇ ਕਾਲੇ। ਭੈਣ ਤੇਰੀ ਨਣਦੇ ਮੇਰੀ ਸਿੰਘ ਜੀ, ਸਾਨੂੰ ਬੋਲੀਆਂ ਮਾਰੇ। ਭੈਣ ਤੇਰੀ ਨਣਦੇ ਮੇਰੀ ਸਿੰਘ ਜੀ, ਸਾਨੂੰ ਬੋਲੀਆਂ ਮਾਰੇ। ਬੋਲੀਆਂ ਮਾਰੇ ਤਨ ਮਨ ਸਾੜੇ ਸਿੰਘ ਜੀ, ਸਾਨੂੰ ਲੈ ਚਲੋ ਨਾਲੇ। ਬੋਲੀਆਂ ਮਾਰੇ ਤਨ ਮਨ ਸਾੜੇ ਸਿੰਘ ਜੀ, ਸਾਨੂੰ ਲੈ ਚਲੋ ਨਾਲੇ। ਨਣਦ ਵਿਆਹੀਏ ਘਰ ਨਾ ਛੱਡੀਏ ਗੋਰੀਏ, ਵਿੱਚ ਸ਼ਰੀਕੇ ਦੇ ਵਸੀਏ। ਨਣਦ ਵਿਆਹੀਏ ਘਰ ਨਾ ਛੱਡੀਏ ਗੋਰੀਏ, ਵਿੱਚ ਸ਼ਰੀਕੇ ਦੇ ਵਸੀਏ। ਗੀਤ ਹੋ ਗਿਆ ਮੁਕੰਮਲ। ਉਮੀਦ ਹੈ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਗੀਤ ਤੁਹਾਨੂੰ ਚੰਗਾ ਲੱਗਾ ਹੋਵੇ ਤਾਂ ਤੁਸੀਂ ਆਪਣੀ ਟਿੱਪਣੀ ਰਾਹੀਂ ਮੈਨੂੰ ਜ਼ਰੂਰ ਦੱਸਣਾ। ਹੁਣ ਗੁਰਮੀਤ ਸੰਧਾ ਤੁਹਾਡੇ ਕੋਲੋਂ ਵਿਦਾ ਲੈਂਦੀ ਹੈ। ਰੱਬ ਰਾਖਾ ਜੀ।